ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਬਣਾ ਰਹੇ ਹਾਂ ਦਹੀਂ ਭੱਲੇ। ਦਹੀਂ ਭੱਲੇ ਬਣਾਉਣ ਲਈ ਅਸੀਂ ਇੱਥੇ ਇੱਕ ਪੈਨ ਵਿੱਚ ਪਾਣੀ ਗਰਮ ਕਰ ਲਿਆ ਹੈ। ਹੁਣ ਜਿੰਨੇ ਭੱਲੇ ਅਸੀਂ ਬਣਾਉਣਾ ਚਾਹੁੰਦੇ ਹਾਂ, ਓਨੇ ਇਸ ਪਾਣੀ ਵਿੱਚ 10 ਮਿੰਟ ਲਈ ਭਿਉਂ ਕੇ ਰੱਖ ਦੇਣੇ ਨੇ। 10 ਮਿੰਟ ਤੋਂ ਬਾਅਦ ਅਸੀਂ ਦੇਖਾਂਗੇ ਕਿ ਸਾਡੇ ਭੱਲੇ ਪੂਰੀ ਤਰ੍ਹਾਂ ਫੁੱਲ ਚੁੱਕੇ ਨੇ ਤੇ ਅਸੀਂ ਤੁਹਾਨੂੰ ਇੱਥੇ ਇੱਕ ਭੱਲੇ ਨੂੰ ਤੋੜ ਕੇ ਦਿਖਾ ਦਿੰਦੇ ਹਾਂ। ਤੁਸੀਂ ਦੇਖੋਗੇ ਕਿ ਇਹ ਭੱਲਾ ਕਿੰਨਾ ਸੌਫਟ ਤੇ ਕਿੰਨਾ ਨਰਮ ਹੈ। ਹੁਣ ਭੱਲੇ ਤਿਆਰ ਕਰਨ ਲਈ ਅਸੀਂ ਇੱਕ ਪਲੇਟ ਨੂੰ ਸਜਾ ਲੈਂਦੇ ਹਾਂ। ਅਸੀਂ ਇਸ ਵਿੱਚ ਪੰਜ ਭੱਲੇ ਪਾਉਂਦੇ ਹਾਂ ਤੇ ਇਸ ਦੇ 3 ਤੋਂ 4 ਚਮਚ ਦਹੀਂ ਦੇ ਪਾ ਦਿੰਦੇ ਹਾਂ। ਹੁਣ ਅਸੀਂ ਇੱਥੇ ਇੱਕ ਹਰੀ ਮਿਰਚ ਕੱਟ ਕੇ ਰੱਖੀ ਸੀ, ਇਸ ਨੂੰ ਵੀ ਇਸ ਦੇ ਉੱਪਰ ਪਾ ਦਿੰਦੇ ਹਾਂ ਤੇ ਨਾਲ ਹੀ ਇਸ ਪਿਆਜ਼ ਨੂੰ ਵੀ ਇਸ ਦੇ ਉੱਪਰ ਪਾ ਦਿੰਦੇ ਹਾਂ। ਹੁਣ ਅਸੀਂ ਇਸ ਦੇ ਉੱਪਰ ਪਾਵਾਂਗੇ ਬਲੈਕ ਪੇਪਰ, ਯਾਨੀ ਕਿ ਕਾਲੀ ਮਿਰਚ। ਹੁਣ ਪਾਵਾਂਗੇ ਬਲੈਕ ਸਾਲਟ, ਯਾਨੀ ਕਿ ਕਾਲਾ ਨਮਕ। ਤੇ ਹੁਣ ਅਸੀਂ ਘਰ ਦਾ ਬਣਾਇਆ ਹੋਇਆ ਕਾਲਾ ਨਮਕ ਇਸ ਦੇ ਉੱਪਰ ਪਾਵਾਂਗੇ ਤੇ ਹੁਣ ਪਾਵਾਂਗੇ ਇਸ ਦੇ ਉੱਪਰ ਸੌਸ। 9 ਤੋਂ 10 ਬੂੰਦਾਂ ਇਸ ਦੇ ਉੱਪਰ ਸੌਸ ਪਾਵਾਂਗੇ ਤੇ ਹੁਣ ਅਸੀਂ ਕੁਝ ਪਾਵਾਂਗੇ ਅਨਾਰ ਦੇ ਦਾਣੇ। ਸਾਡੇ ਦਹੀਂ ਭੱਲੇ ਰੈਡੀ ਨੇ। ਵੀਡੀਓ ਚੰਗੀ ਲੱਗੀ, ਲਾਈਕ।